ਹਾਂਜੀ, ਕਿੱਦਾਂ ਫਿਰ? ਆਹੀ ਕਰਦੇ ਆ, ਵਧੀਆ ਹੋਵੋਗੇ ਤੁਸੀਂ। ਆਪਾਂ ਚੱਲੇ ਹਾਂ ਗੁਰੂ ਘਰ, ਅੱਜ ਹੈਗਾ ਪ੍ਰਕਾਸ਼ ਸ੍ਰੀ ਅਖੰਡ ਪਾਠ ਸਾਹਿਬ ਦੇ। ਧੁੰਦ ਅੱਜ ਪੂਰੀ ਐ ਦੱਬ ਗਿਆ, ਤੀਜਾ ਦਿਨ ਆ ਨਵੇਂ ਸਾਲ ਦਾ, ਤਿੰਨ ਤਰੀਕ ਆ। ਫੁੱਲ ਧੁੰਦ ਅੱਜ ਫੁੱਲ। ਸੜਕ ਤੇ ਨਹੀਂ, ਬਾਹਰ ਜਾ ਕੇ ਵੱਧ ਹੋਊਗੀ ਕਿਉਂਕਿ ਇੱਥੇ ਘਰ ਘੁਰ ਜੇ ਆ ਗਏ ਹੁਣ, ਇੱਥੋਂ ਪਤਾ ਲੱਗਦਾ। ਕਿ ਚੱਲਦੇ ਆ ਗੁਰੂ ਘਰ, ਨੌ ਵੱਜਣ ਵਾਲੇ ਹੁਣ ਪ੍ਰਕਾਸ਼ ਹੋਊਗਾ ਮਹਾਰਾਜ ਦਾ, ਚੱਲਦੇ ਆ। ਲੋ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ, ਇਦਾਂ ਦਾ ਕੋਈ ਪਹੁੰਚਿਆ ਹੀ ਨਹੀਂ। ਪ੍ਰਕਾਸ਼ ਤਾਂ ਨੌ ਵਜੇ ਹੋਣਾ ਚਾਹੀਦਾ, ਦਸ ਵਜੇ ਨਾ ਕਰਨਾ ਹੋਵੇ। ਮੈਂ ਇੱਥੋਂ ਪਤਾ ਲੱਗਦਾ ਧੁੰਦ ਦਾ ਖਾਸੀ ਹੈ।
ਲੋਕ ਸੁਖੀਏ ਪਰਲੋਕ ਸੁਹੇਲੇ ਬਣਾਉ ਭਾਈ। ਸੋ ਜਿਨ੍ਹਾਂ
ਉਹ ਜੀ ਮਿਸਤਰੀ ਨੂੰ ਅੱਗ ਲਾ ਕੇ ਦੇ ਦਿੱਤੀ, ਮਿਸਤਰੀ ਕਹਿੰਦਾ ਠੰਡ ਹੈ ਬਹੁਤ ਐ ਧੁੰਦ ਕਰਕੇ। ਗੁਰਪੁਰਬ ਨੂੰ ਮਿਸਤਰੀ ਡਿਊਟੀ ਹੋ ਰਹੀ ਆ ਪੱਕੀ।
ਹਾਂ।
ਮਿਸਤਰੀ ਦੇ ਵਿਚਾਰ ਕੋਈ।
ਹਾਂ ਹਾਂ, ਨਾ ਜਾ, ਇਹ ਨਾ ਕੰਮ ਕਰ।
ਇੱਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰ।
ਆਉਂਦਾ ਚੱਕ ਚਾਹ ਮਿੱਠਾ ਚੱਕ ਲਿਆ ਹੁਣ, ਇਹ ਫੇਰ ਬਣਾ ਲਾਂਗੇ। ਹਜੇ ਪੱਤੀ ਦਾ ਪਾ ਲਾ ਤਾਂ ਹੀ ਫੋਟੋ ਆਊ।
ਤੂੰ ਡਰਾਉਣਾ ਕਾਹਤੋਂ ਆ?
ਚੰਗੀ ਤਰ੍ਹਾਂ ਫੋਟੋ ਖਿੱਚ ਇਹਦੀ।
ਘੈਂਟ ਆ ਯਾਰ, ਇਹ ਤਾਂ ਸੋਹਣਾ। ਕਿੰਨੇ ਦਾ ਲਿਆ ਸੀ?
ਬਾਹਲਾ ਜ਼ੂਮ ਕਰ।
ਮਸਾਲਾ।
ਸੋਹਣਾ ਯਾਰ।
ਨਹੀਂ ਲੋ ਜੀ, ਗਿਆਰਾਂ ਵੱਜ ਗਿਆ, ਹਜੇ ਤੱਕ ਧੁੰਦ ਥੱਲੇ ਨੂੰ ਨਹੀਂ ਹੋਈ, ਧੁੰਦ ਪੂਰੀ ਆ ਹਜੇ ਵੀ। ਡਿੱਗ ਪਿਆ ਸੀ ਗੋਪਰੋ ਥੱਲੇ, ਆਹ ਟੁੱਟਦਾ ਟੁੱਟਦਾ ਬਚਿਆ ਵਿਚਾਰਾ। ਹਾਂ, ਬਚ ਗਿਆ ਤਾਂ ਵੀ ਸ਼ੁਕਰ ਆ। ਆਹ ਕਵਰ ਪਾਇਆ ਜੀ, ਜੇ ਕਵਰ ਨਾ ਪਾਇਆ ਹੁੰਦਾ ਟੁੱਟ ਜਾਂਦਾ ਇਹ। ਇੱਕ ਇਹਦੇ ਸਕਰੀਨ ਗਲਾਸ ਲੱਗੇ ਨੇ ਤਾਂ ਬਚ ਗਿਆ ਕੁਛ। ਲਓ ਜੀ, ਲੰਗਰ ਚੱਲ ਰਿਹਾ, ਲੰਗਰ ਦੇ ਟੁੱਟ ਚੱਲ ਰਿਹਾ ਟੁੱਟ। ਸੁਖਵਿੰਦਰ ਸਿੰਘ ਹੋਣੀ ਲੰਗਰ ਛਕ ਰਹੇ ਨੇ, ਸੁਖਵਿੰਦਰ ਸਿੰਘ। ਹਾਂ ਬਈ, ਇਹ ਮੁੰਡੇ ਸੇਵਾਦਾਰ ਨੇ।
ਇੰਨੀ ਬਹੁਤ ਹੈ।
ਉਹ ਸੁਖਵਿੰਦਰ ਬੈਠਾ, ਸੁਖਵਿੰਦਰ। ਲੋ ਜੀ, ਸਵੇਰ ਦਾ ਟਾਈਮ, ਤੁਹਾਨੂੰ ਦੇਖੋ, ਚੈੱਕ ਕਰੋ ਕਿੰਨੀ ਹੋਈ, ਸੱਤ ਵਜੇ ਨੇ। ਆਹ ਮਫਲਰ ਸਾਰਾ ਹੀ ਬਾਹਰ ਭੱਜ ਗਿਆ ਤੇ ਟਰੰਕ ਗਿੱਲਾ ਹੋਇਆ ਸਾਰਾ, ਫਰਸ਼ ਫਰਸ਼ ਗਿੱਲਾ ਹੋਇਆ, ਇੰਨਾ ਧੁੰਦ ਆ। ਚੱਲਾਂ ਗੁਰੂ ਘਰ। ਮੀਂਹ ਵਾਂਗੂ ਤਰੇਲ ਡਿੱਗਦੀ, ਦਾਣੇ ਦਾਣੇ ਮੂੰਹ ਤੇ ਪੈਂਦੇ ਨੇ। ਤੇ ਚੱਲਦੇ ਆ ਬਾਕੀ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆ, ਨਤਮਸਤਕ ਹੁੰਦੇ ਆ।
ਲਓ ਜੀ, ਭਾਂਡੇ ਧੋਣ ਵਾਲੇ ਨੇ, ਧਰ ਦਈਏ ਪਾਣੀ ਗਰਮ। ਗਰਮ ਪਾਣੀ ਬਿਨਾਂ ਕਾਹਨੂੰ ਗੱਲ ਬਣਦੀ ਆ। ਇੱਧਰ ਧਰਿਆ ਵੀ ਹੋਇਆ, ਮੈਂ ਹੋਰ ਪਤਾ ਨਹੀਂ ਜਿੱਥੇ ਇਹ ਗਰਮ ਹੋਊ ਉੱਥੇ ਹੋਰ ਗਰਮ ਹੋ ਜਾਊ। ਚਾਹ ਆਲੂ ਚਾਹ। ਸਵੇਰ ਦੇ ਅੱਠ ਵੱਜ ਗਏ ਬਈ, ਧੁੰਦ ਪੂਰੀ ਆ ਦੱਬ ਕੇ ਵਾਲੀ। ਉਹ ਦੁਕਾਨ ਦੀਦਾ ਨਹੀਂ ਕੁਛ। ਪਾਣੀ ਥੋੜ੍ਹਾ ਗੁਣਗੁਣਾ ਜਿਹਾ ਹੋ ਗਿਆ। ਇਹ 'ਚ ਵੀ ਪਾਣੀ ਗਰਮ ਪਾਉਣਾ ਪੈਂਦਾ ਨਾ, ਹੁਣ ਇਹਨੇ ਵੀ ਠੰਡਾ ਹੋ ਜਾਣਾ, ਜੰਮਣ ਲੱਗ ਜਾਂਦਾ ਜਦੋਂ ਵੱਧ ਚਿਰ ਚੱਲ ਜਾਵੇ। ਐਲੂਮੀਨੀਅਮ ਦਾ ਭਾਂਡਾ ਗਰਮ ਛੇਤੀ ਹੋ ਜਾਂਦਾ, ਇਹ ਫਿਰ ਠੰਡਾ ਛੇਤੀ ਨਹੀਂ ਹੁੰਦਾ। ਗਰਮ ਬਹੁਤ ਇੱਕਦਮ ਹੀ ਹੋ ਜਾਂਦਾ। ਦੂਜਾ ਹੈ ਠੰਡਾ ਘੱਟ, ਗਰਮ ਘੱਟ ਹੋ ਛੇਤੀ, ਇਹ ਵੱਧ ਛੇਤੀ ਗਰਮ ਹੁੰਦਾ। ਲੋ ਜੀ, ਆਲੂ ਉਬਲ ਕੇ ਤਿਆਰ ਹੋ ਗਏ ਨੇ। ਮੁੰਡਾ ਸੇਵਾਦਾਰ ਸਹਿਜਪ੍ਰੀਤ ਸਿੰਘ ਤੇ ਸਿੱਲੂ ਆਲੂ ਹੁਣ ਦੇਖਦੇ ਆ, ਤੁਹਾਨੂੰ ਦਿਖਾਉਂਦੇ ਆ।
ਨਾਮ ਤਾਂ ਠੀਕ ਲੈਣਾ।
ਬਸ ਸਹਿਜਪ੍ਰੀਤ ਹੀ ਹੈ, ਸਹਿਦੀਪ।
ਸਹਿਜੋਤ।
ਚੱਲ ਦੋ ਤੇ ਸਹਿਜ ਤਾਂ ਤੇਰਾ ਨਾਂ ਹੀ ਆ, ਬਸ ਠੀਕ ਆ। ਲੱਗੇ ਜੀ ਆਲੂ ਛਿੱਲਣ, ਮੁੰਡਾ ਦਿਖਾਉਂਦਾ ਸਾਨੂੰ ਹੁਣ ਆਲੂ ਛਿੱਲ ਕੇ। ਦਿਖਾ ਬਈ ਚੱਕ ਆਲੂ
ਉਹ ਮੈਨੂੰ ਨਹੀਂ ਆਉਂਦੇ ਹੈਗੇ ਹਿੱਲਣੇ ਮੈਂ।
ਛੱਡਣ ਲਈ। ਲੋ ਜੀ, ਕਰਾਂ ਘਰੇ ਗੇੜਾ ਮਾਰੇ ਈਏ। ਸਾਡੇ ਨੌ ਪਾਠ ਮੱਧ ਦੇ ਭੋਗ ਪੈਣਗੇ ਤੇ ਕਿਹਨਾਂ ਘਰੇ ਗੇੜਾ ਮਾਰਿਆ ਜੀ। ਨੌ ਵੱਜ ਗਏ ਤੇ ਜਾਨੂੰ ਆ ਜਾਂਗੇ ਆਪਾਂ। ਪਾਣੀ ਪਾਣੀ ਹੋਇਆ ਪਿਆ, ਇੰਨੀ ਤਰੇਲ ਪੈਂਦੀ ਆ। ਲੈ ਵੀ ਮਿੱਤਰਾ, ਧੁੰਦ ਦੇਖ ਲਾ ਕਿੰਨੀ ਹੋ ਗਈ। ਆ ਗਿਆ ਗੁਰਦੁਆਰਾ ਸਾਹਿਬ ਜਾਂਦੇ ਹੁਣ, ਧੁੰਦ ਹੀ ਧੁੰਦ ਪੂਰੀ ਹੋ ਗਈ ਫੁੱਲ। ਕੱਲ੍ਹ ਨੂੰ ਪੈਣਗੇ ਭੋਗ, ਕੱਲ੍ਹ ਨੂੰ ਸਮਾਪਤੀ ਆ, ਕੱਲ੍ਹ ਨੂੰ ਗੁਰਪੁਰਬ। ਗੁਰਪੁਰਬ ਤਾਂ ਛੇ ਦਾ ਊਂ ਆਪਣੇ ਪਿੰਡ ਪੰਜ ਤੋਂ ਹੀ ਮਨਾਉਂਦੇ ਨੇ ਹਰ ਸਾਲ, ਚਾਹੇ ਅਠਾਈ ਦਾ ਹੋਵੇ। ਪਿਛਲੇ ਸਾਲ ਅਠਾਈ ਦਾ ਸੀ ਆ। ਆਪਣੇ ਪਿੰਡ ਪੰਜ ਤਰੀਕ ਪੱਕੀ ਆ, ਪੰਜ ਨੂੰ ਹੀ ਮਨਾਉਂਦੇ ਨੇ। ਸਰਕਾਰ ਕਹਿੰਦੀ ਚਾਹੇ ਕੋਈ ਤਰੀਕ ਨਿਕਲੀ ਜਾਵੇ। ਧੁੰਦ ਪੂਰੀ ਆ ਗਈ।